ਅੱਜ ਸ਼ਿਵ ਸੈਨਾ ਸਕੂਲ ਗੁਰਦਾਸਪੁਰ ਵਿੱਚ ਸਨਾਤਨ ਕ੍ਰਾਂਤੀ ਦਲ ਮਹਿਲਾ ਵਿੰਗ ਦੀ ਅਗਵਾਈ ਹੇਠ ਸ਼੍ਰੀ ਸਤਿਆ ਸਾਈਂ ਸੇਵਾ ਸੁਸਾਇਟੀ ਵੱਲੋਂ ਬੱਚਿਆਂ ਨੂੰ ਸਨਾਤਨ ਧਰਮ ਬਾਰੇ ਜਾਣਕਾਰੀ ਦੇਣ ਦੇ ਨਾਲ-ਨਾਲ ਭਜਨ ਗਾ ਕੇ ਭਜਨ ਸੰਧਿਆ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਬੱਚਿਆਂ ਨੂੰ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਗਰਮ ਕੱਪੜੇ ਵੀ ਵੰਡੇ ਗਏ। ਇਸ ਮੌਕੇ ਮੌਜੂਦ ਸ਼ਿਵ ਸੈਨਾ ਸਕੂਲ ਦੇ ਚੇਅਰਮੈਨ ਤੇ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਅਤੇ ਸਕੂਲ ਦੀ ਸੰਚਾਲਿਕਾ ਰਾਜਵੰਤ ਬਿੰਮੀ ਨੇ ਸਾਂਝੇ ਤੌਰ ਤੇ ਦੱਸਿਆ ਕਿ ਸ਼ਿਵ ਸੈਨਾ ਸਕੂਲ ਵਿੱਚ ਪੜ੍ਹਾਈ ਦੇ ਨਾਲ-ਨਾਲ ਹਰ ਧਰਮ ਦਾ ਸਤਿਕਾਰ ਕਰਨਾ ਸਿਖਾਇਆ ਜਾਂਦਾ ਹੈ। ਇਸੇ ਕੜੀ ਤਹਿਤ ਸ਼੍ਰੀ ਸੱਤਿਆ ਸਾਈਂ ਸੇਵਾ ਸੁਸਾਇਟੀ ਗੁਰਦਾਸਪੁਰ ਵੱਲੋਂ ਸੁਸਾਇਟੀ ਦੇ ਸੀਨੀਅਰ ਮੈਂਬਰ ਰਣਵੀਰ ਸਿੰਘ ਦੀ ਅਗਵਾਈ ਵਿੱਚ ਭਜਨ ਗਾਇਕ ਪਵਨ ਕੁਮਾਰ ਅਤੇ ਪ੍ਰਿਤੇਸ਼ ਸ਼ਰਮਾ ਨੇ ਬੱਚਿਆਂ ਦੇ ਨਾਲ ਮਿਲ ਕੇ ਮਹਾਸ਼ਿਵਰਾਤਰੀ ਨਾਲ ਸੰਬੰਧਿਤ ਭਜਨ ਅਤੇ ਰਾਮ ਧੁਨ ਦਾ ਉਚਾਰਨ ਕੀਤਾ, ਜਿਸ ਨਾਲ ਸਾਰਾ ਮਾਹੌਲ ਪੂਰੀ ਤਰ੍ਹਾਂ ਭਗਤੀਮਈ ਹੋ ਗਿਆ। ਸੁਸਾਇਟੀ ਦੇ ਸੀਨੀਅਰ ਮੈਂਬਰ ਰਣਵੀਰ ਸਿੰਘ, ਪਵਨ ਕੁਮਾਰ, ਪ੍ਰਿਤੇਸ਼ ਸ਼ਰਮਾ, ਸੁਮਨ ਸ਼ਰਮਾ, ਦੇਵੇਂਦਰ ਕੁਮਾਰ ਅਤੇ ਸ਼ੈਲੀ ਸੈਣੀ ਨੇ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਪਰੋਪਕਾਰੀ ਕੰਮਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਸੱਤਿਆ ਸਾਈਂ ਬਾਬਾ ਦਾ ਜਨਮ ਤੇਈ ਨਵੰਬਰ ਉੱਨੀ ਸੌ ਛੱਬੀ ਨੂੰ ਆਂਧਰ ਪ੍ਰਦੇਸ਼ ਵਿੱਚ ਸਤਿਆਨਾਰਾਇਣ ਰਾਜੂ ਦੇ ਰੂਪ ਵਿੱਚ ਹੋਇਆ ਸੀ। ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸ਼ਿਰਡੀ ਸਾਈਂ ਬਾਬਾ ਦਾ ਅਵਤਾਰ ਐਲਾਨ ਕੀਤਾ। ਉਹਨਾਂ ਨੇ ਦੱਸਿਆ ਕਿ ਸੱਤਿਆ ਸਾਈਂ ਬਾਬਾ ਨੇ ਪ੍ਰੇਮ ਤੇ ਸੇਵਾ ਦਾ ਸੰਦੇਸ਼ ਦੇ ਕੇ ਆਧਿਆਤਮਿਕ ਲਹਿਰ ਸ਼ੁਰੂ ਕੀਤੀ। ਬਚਪਨ ਤੋਂ ਹੀ ਦਿਆਲੂ ਸੁਭਾਅ ਦੇ ਸਾਈਂ ਬਾਬਾ ਦੀ ਜ਼ਿੰਦਗੀ ਵਿੱਚ ਬਿੱਛੂ ਦੇ ਕੱਟਣ ਤੋਂ ਬਾਅਦ ਬਦਲਾਅ ਆਇਆ ਅਤੇ ਉਹ ਸੰਸਕ੍ਰਿਤ ਦੇ ਸ਼ਲੋਕ ਬੋਲਣ ਲੱਗੇ। ਸਾਈਂ ਬਾਬਾ ਹਮੇਸ਼ਾ ਸਭ ਤੋਂ ਪਹਿਲਾਂ ਮਾਤਾ-ਪਿਤਾ ਦੀ ਪੂਜਾ ਕਰਨ ਦਾ ਸੰਦੇਸ਼ ਦਿੰਦੇ ਰਹੇ। ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਵੀ ਪਲਵਲ ਅਤੇ ਨਈ ਮੁੰਬਈ ਵਿੱਚ ਬਣੇ ਸੱਤਿਆ ਸਾਈਂ ਦੇ ਹਸਪਤਾਲ ਕੈਂਸਰ ਅਤੇ ਦਿਲ ਦੀ ਬਿਮਾਰੀਆਂ ਦਾ ਮੁਫਤ ਇਲਾਜ ਕਰ ਰਹੇ ਨੇ। ਇਸੀ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਬੱਚਿਆਂ ਨੂੰ ਬੁਰਾਈਆਂ ਤੋਂ ਦੂਰ ਰਹਿਣ ਦਾ ਸੰਦੇਸ਼ ਦਿੱਤਾ ਗਿਆ। ਸੁਸਾਇਟੀ ਵੱਲੋਂ ਸਕੂਲ ਨੂੰ ਗੋਲਡਨ ਗਰੁੱਪ ਦੇ ਚੇਅਰਮੈਨ ਮੋਹਿਤ ਮਹਾਜਨ ਦੇ ਨਿਵਾਸ ਸਥਿਤ ਮੰਦਿਰ ਵਿੱਚ ਹੋਣ ਵਾਲੀ ਭਜਨ ਸੰਧਿਆ ਲਈ ਸਾਦਾ ਵੀ ਦਿੱਤਾ ਗਿਆ। ਸਕੂਲ ਦੇ ਬੱਚਿਆਂ ਅਤੇ ਅਧਿਆਪਕਾਂ ਦੀ ਬੇਨਤੀ ਤੇ ਸੁਸਾਇਟੀ ਨੇ ਫੈਸਲਾ ਕੀਤਾ ਹੈ ਕਿ ਹੁਣ ਹਰ ਮਹੀਨੇ ਦੇ ਪਹਿਲੇ ਅਤੇ ਤੀਸਰੇ ਇਤਵਾਰ ਨੂੰ ਸਕੂਲ ਵਿੱਚ ਭਜਨ ਸਭਾ ਦਾ ਆਯੋਜਨ ਕੀਤਾ ਜਾਵੇਗਾ, ਤਾਂ ਜੋ ਬੱਚੇ ਸਨਾਤਨ ਧਰਮ ਅਤੇ ਭਗਤੀ ਸੰਗੀਤ ਨਾਲ ਜੁੜੇ ਰਹਿਣ।
ਜੈਕਾਰਾ ਵੀਰ ਬਜਰੰਗੇ। ਬੋਲੋ ਸਾਈਂ ਬਾਬਾ ਜੀ ਕੀ ਜੈ। ਸਾਈਂ ਬਾਬਾ ਜੀ ਕੀ ਜੈ। ਸਾਈਂ ਬਾਬਾ ਜੀ ਕੀ ਜੈ। ਬੋਲੋ ਸ਼ੰਕਰ ਭਗਵਾਨ ਕੀ ਅੱਜ ਸੱਤਿਆ ਸਾਈ ਸਮਿਤੀ ਸੇਵਾ ਸਮਿਤੀ ਗੁਰਦਾਸਪੁਰ, ਇਹ ਸਾਡੇ ਸ਼ਿਵ ਸੈਨਾ ਵਿਦਿਆਲੇ ਦੇ ਵਿੱਚ ਇਹਨਾਂ ਦੇ ਜੋ ਸਦੱਸਿਆਗਣ ਨੇ ਉਹ ਆਏ ਨੇ ਔਰ ਇਹਨਾਂ ਨੇ ਅੱਜ ਸਾਡੇ ਬੱਚਿਆਂ ਨੂੰ ਬਹੁਤ ਪਿਆਰ ਕੀਤਾ।
ਜੈ। ਸੇਵਾ ਸਮਿਤੀ ਗੁਰਦਾਸਪੁਰ।
ਨਾ ਸਿਰਫ ਇਹਨਾਂ ਨੂੰ ਸਵੈਟਰਸ ਦਿੱਤੇ, ਜੈਕਟਸ ਦਿੱਤੀਆਂ, ਕੈਪਸ ਦਿੱਤੀਆਂ, ਬਲਕਿ ਇਸ ਤੋਂ ਇਲਾਵਾ ਇਹਨਾਂ ਨੂੰ ਅੱਛੀ ਸਿੱਖਿਆ ਦਿੱਤੀ ਕਿ ਮਾਤਾ ਪਿਤਾ ਤੋਂ ਵੱਡਾ ਕੋਈ ਵੀ ਨਹੀਂ ਹੈ, ਸਭ ਤੋਂ ਪਹਿਲਾਂ ਮਾਤਾ ਪਿਤਾ ਹੈ। ਬੱਚਿਆਂ ਨੂੰ ਦੱਸਿਆ ਇਹਨਾਂ ਨੇ ਆ ਕੇ ਕਿ ਸਾਡੇ ਸਾਈਂ ਬਾਬਾ ਜੀ ਨੇ ਸਾਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀਗੀ ਕਿ ਪ੍ਰਥਮ ਜੋ ਪੂਜੇ ਨੇ ਉਹ ਆਪਣੇ ਮਾਤਾ ਪਿਤਾ ਨੇ, ਪਹਿਲਾਂ ਉਹਨਾਂ ਨੂੰ ਪੂਜਾ ਕਰੋ, ਉਸ ਤੋਂ ਬਾਅਦ ਕਿਸੇ ਹੋਰ ਦੀ ਵਾਰੀ ਆਉਂਦੀ ਹੈ। ਔਰ ਇਹ ਬੱਚਿਆਂ ਨੇ ਅੱਜ ਮੈਂ ਕਹਿੰਦਾ ਕਿ ਬੜੇ ਅੱਛੇ ਤਰੀਕੇ ਨਾਲ ਸੁਣਿਆ ਵੀ ਔਰ ਮੇਰੇ ਖਿਆਲ 'ਚ ਅਡੋਪਟ ਵੀ ਕਰਨਗੇ ਔਰ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਅੱਗੋਂ ਆਪਣੇ ਜੀਵਨ 'ਚ ਅਹ, ਕੀ ਕਹਿੰਦੇ ਆ, ਗ੍ਰਹਿਣ ਵੀ ਕਰਨਗੇ। ਇਸ ਤੋਂ ਇਲਾਵਾ ਸਾਡੇ ਰਣਵੀਰ ਸਰ ਨੇ ਇਹਨਾਂ ਨੂੰ ਇੱਕ ਚੀਜ਼ ਦੱਸੀ ਹੈ ਕਿ ਹਮੇਸ਼ਾ ਮਿਲ ਜੁਲ ਕੇ ਰਹਿਣਾ, ਪਿਆਰ ਨਾਲ ਰਹਿਣਾ ਹੈ ਔਰ ਸਿੱਖਿਆ ਗ੍ਰਹਿਣ ਕਰਨੀ ਹੈ ਤਾਂ ਕਿ ਤੁਹਾਡਾ ਜੀਵਨ ਸਤਰ ਜਿਹੜਾ ਉਹ ਉੱਚਾ ਹੋ ਸਕੇ। ਇਹ ਜੋ ਭਿਕਸ਼ਾ ਮੰਗਣ ਵਾਲੀ ਜੋ ਪ੍ਰਵਿਰਤੀ ਹੈ, ਇਹਨੂੰ ਛੱਡਣਾ ਪਵੇਗਾ। ਔਰ ਮੇਰੇ ਖਿਆਲ 'ਚ ਸਾਡੇ ਬੱਚੇ ਤਾਂ ਆਲਰੇਡੀ ਇਸ ਚੀਜ਼ ਨੂੰ ਛੱਡ ਚੁੱਕੇ ਨੇ ਜਦੋਂ ਤੱਕ ਇਹਨਾਂ ਨੂੰ ਅਸੀਂ ਸਮਝਾਉਂਦੇ ਰਹੇ ਹਾਂ, ਬਟ ਅੱਜ ਇਹਨਾਂ ਦੇ ਸਮਝਾਉਣ ਨਾਲ ਹੋਰ ਸਾਨੂੰ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਸਾਡੇ ਪਵਨ ਜੀ ਨੇ, ਅੱਛੇ ਸਿੰਗਰ ਨੇ, ਅੱਛਾ ਗੁਣਗਾਨ ਕਰਦੇ ਨੇ, ਨਾਲ ਪ੍ਰਿੰਸ ਭਾਜੀ ਹੈਗੇ ਨੇ, ਅੱਛਾ ਗੁਣਗਾਨ ਕਰਦੇ ਨੇ ਸਾਈਂ ਬਾਬਾ ਜੀ ਦਾ, ਹੋਰ ਸਾਡੇ ਭਗਤੀ ਭਾਵ ਦੇ ਜੋ ਆਪਣੇ ਵਿਚਾਰ ਜਿਹੜੇ ਦੇਣੇ ਹੁੰਦੇ ਆ ਤੇ ਬੜਾ ਅੱਛਾ ਉਹ ਦਲਿਤ ਕਰਦੇ ਨੇ। ਔਰ ਇਹਨਾਂ ਨੇ ਇੱਕ ਅੱਜ ਸਾਡੇ ਨਾਲ ਇੱਕ ਪ੍ਰੋਮਿਸ ਕੀਤਾ ਕਿ ਹਰ ਸੰਡੇ ਨੂੰ ਉਹ ਬੱਚਿਆਂ ਵਿੱਚ ਆਣ ਕਰਨਗੇ, ਇਹਨਾਂ ਨੂੰ ਸਤਸੰਗ ਅਹ, ਇਹਨਾਂ ਨਾਲ ਬੈਠ ਕੇ ਕਰਨ ਕਰਨਗੇ, ਇਹਨਾਂ ਨੂੰ ਅੱਛੇ ਅੱਛੇ ਅਹ, ਜਿਹੜੇ ਭਜਨ ਹੈ ਉਹ ਸੁਣਾ ਕੇ ਵੀ ਅਹ, ਸੁਣਾਉਣਗੇ ਵੀ ਔਰ ਇਹਨਾਂ ਕੋਲੋਂ ਸੁਣਨਗੇ ਵੀ। ਤਾਂ ਸੋ ਇੱਕ ਬੜਾ ਅੱਛਾ ਮਾਹੌਲ ਅੱਜ ਰਿਹਾ ਔਰ ਅਸੀਂ ਇਹ ਸੱਤੇ ਸਾਈ ਸੇ- ਸੇਵਾ ਸਮਿਤੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ਼ਾ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਸਮਾਜ ਇੱਕ ਦੂਜੇ ਦੇ ਨਾਲ ਸਹਿਯੋਗ ਦੇ ਨਾਲ ਐਸਾ ਅੱਗੇ ਚੱਲਦਾ ਰਹੇਗਾ ਔਰ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੇ ਵਿੱਚ ਬਹੁਤ ਸੁਧਾਰ ਆਏਗਾ। ਧੰਨ-